ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਵੀਰਾਂ ਨੂੰ ਜੀ। ਤੇ ਵੀਰੋ, ਅੱਜ 25 ਨਵੰਬਰ ਹੋ ਗਿਆ, 25 2025, ਜਿਹੜਾ ਕਿ ਸ਼ਿਮਲਾ ਮਿਰਚ ਨੂੰ ਵੀਰੋ ਕਵਰ ਕਰਨ ਦਾ ਜਿਹੜਾ ਕੰਮ ਆ ਉਹ ਚੱਲੀ ਜਾਂਦਾ, ਰਿੰਗ ਲੱਗੀ ਜਾਂਦੇ ਆ। ਜਿਹੜੇ ਵੀਰੋ ਇਹ ਆਪਾਂ ਲਾ ਰਹੇ ਹਾਂ 6.5 ਫੁੱਟੇ ਰਿੰਗ, ਇੱਕ ਕਿੱਲੇ ਦੇ ਵਿੱਚ 60-65 ਕਿਲੋ ਰਿੰਗ ਲੱਗ ਜਾਂਦੇ ਆ। ਬਾਕੀ ਕਈ ਵਾਰੀ ਦੂਰ ਨੇੜੇ ਜਿਹੜਾ ਸੱਜਣ ਮਿੱਤਰ ਲਾ ਦਿੰਦਾ, ਉਦੋਂ ਫਰਕ ਪੈ ਜਾਂਦਾ। ਆਪਾਂ ਇਹ 11-11 ਫੁੱਟ ਦੀ ਦੂਰੀ ਤੇ ਲਾ ਰਹੇ ਹਾਂਗੇ ਰਿੰਗ। ਜੇ ਆਪਾਂ ਜ਼ਿਆਦਾ ਦੂਰ ਲਾਉਣੇ ਤਾਂ ਕਈ ਵਾਰੀ ਮੀਂਹ ਪੈ ਜਾਂਦੇ ਆ, ਬਰਸਾਤਾਂ ਆ ਜਾਂਦੀਆਂ ਨੇ, ਤਰੇਲ ਦੇ ਪਾਣੀ ਝੋਲੀਆਂ ਬਣ ਜਾਂਦੀਆਂ ਨੇ। ਤੇ ਜਿਹੜਾ ਕਿ ਆਪਾਂ ਬਸ 10-11 ਫੁੱਟ ਦੀ ਦੂਰੀ ਰੱਖੀ ਆ ਰਿੰਗ ਤੋਂ ਰਿੰਗ ਦੀ। ਜਿਹੜੇ ਇਹ 1 ਕਿੱਲੋ ਦੇ ਵਿੱਚ 6.5 ਫੁੱਟ ਵਾਲੇ ਫਾਈਬਰ ਵਾਲੇ ਰਿੰਗ ਹੈ, ਇਹ 13-14 ਪੀਸ ਚੜ੍ਹ ਜਾਂਦੇ ਨੇ। ਤੇ ਇਹਨਾਂ ਉੱਪਰ 6.5 ਫੁੱਟ ਹੀ ਲਿਫਾਫਾ ਪਊਗਾ, 7 ਫੁੱਟਾ ਵੀ ਪਾ ਸਕਦੇ ਹਾਂ। ਜੇ ਆਪਾਂ ਇਸ ਸਿੰਗਲ ਵੱਟ, ਜਿਵੇਂ ਆਹ ਸਿੰਗਲ ਵੱਟ ਹੈ, ਇਹ 'ਤੇ ਪਾਉਣਾ ਗਾ ਲਿਫਾਫਾ, ਤਾਂ ਇਹ 'ਤੇ ਵੀਰੋ ਸਿੰਗਲ ਵੱਟ 'ਤੇ 4.5 ਫੁੱਟ ਵਾਲੇ ਰਿੰਗ ਲੱਗਣਗੇ, ਤਾਂ ਉਹਦੇ 'ਤੇ ਫਿਰ 4.5 ਫੁੱਟ ਹੀ ਲਿਫਾਫਾ ਪਊਗਾ। ਜੇ ਆਪਾਂ ਡਬਲ ਦੋ ਵੱਟਾਂ ਜਾਂ ਮਨ ਕ੍ਰੋਸ ਕਰਨੀਆਂ ਨੇ, ਜਿਵੇਂ ਆਹ ਖਾਲ 'ਤੇ ਆਪਾਂ ਪਾਉਣਾ ਲਿਫਾਫਾ, ਤਾਂ ਇਹ 'ਤੇ 6.5 ਫੁੱਟਾ ਪਊਗਾ, 6.5 ਫੁੱਟ ਹੀ ਰਿੰਗ ਲੱਗਣਗੇ। ਤੇ ਜਿਹੜਾ ਇਹ ਲਿਫਾਫੇ ਦਾ ਰੇਟ ਹੁੰਦਾ, ਉਹ ਵੀ ਵੀਰੋ ਰੋਜ਼ ਦੇ ਰੇਟ ਹੁੰਦੇ ਆ। ਜਿਵੇਂ ਆਪਣਾ ਪੈਟਰੋਲ ਡੀਜ਼ਲ ਰੋਜ਼ ਵੱਧਦਾ ਘਟਦਾ, ਇਸੇ ਤਰ੍ਹਾਂ ਹੀ ਲਿਫਾਫੇ ਦੇ ਜਿਹੜਾ ਇਹਨਾਂ ਦੇ ਉੱਪਰ ਪਊ ਉਹਦਾ ਰੋਜ਼ ਦਾ ਰੇਟ ਹੁੰਦਾ। ਜਿਹੜਾ 6.5 ਫੁੱਟਾ ਲਿਫਾਫਾ ਇਹਨਾਂ ਦੇ ਉੱਪਰ ਪਊਗਾ, ਉਹ 60-65 ਕਿੱਲੋ ਇੱਕ ਏਕੜ ਦਾ ਲਿਫਾਫਾ ਪੈ ਜਾਂਦਾ ਗਾ। ਕਈ ਵਾਰੀ ਲਿਫਾਫਾ ਮੋਟਾ ਪਤਲਾ ਆ ਜਾਂਦਾ ਗਾ, ਕਈ ਵਾਰੀ ਵਜਨ 'ਚ ਲਿਫਾਫਾ ਆ ਜਾਂਦਾ, ਉਹ ਫਿਰ ਵੱਧ ਵੀ ਪੈ ਜਾਂਦਾ। ਜਿਵੇਂ ਕੋਈ ਖਰਬੂਜ਼ਾ ਲਾਉਂਦੇ, ਤਰਬੂਜ਼ ਲਾਉਂਦੇ ਆ, ਤਾਂ ਉਹਨਾਂ 'ਚ ਥੋੜ੍ਹਾ ਜਿਹਾ ਸਖਤ ਲਿਫਾਫਾ ਪਾਇਆ ਜਾਂਦਾ, ਉਹ 80-90 ਨੂੰ ਏਕੜ ਦਾ ਵਗ ਜਾਂਦਾ। ਬਾਕੀ ਜਿਹੜਾ ਲਿਫਾਫਾ ਉਹ ਖਿੱਚਣ ਦੇ ਵਿੱਚ ਫਰਕ ਪੈ ਜਾਂਦਾ। ਜਿਵੇਂ ਅਸੀਂ ਲਿਫਾਫਾ ਖਿੱਚਦੇ ਹਾਂ, ਅਸੀਂ ਜੇ 2 ਕਿੱਲਿਆਂ ਦੀ ਲੰਬਾਈ ਹੋਵੇ ਤਾਂ 60 ਫੁੱਟ ਲਿਫਾਫਾ ਖਿੱਚ ਕੇ ਵਧਾ ਦਿੰਦੇ ਹਾਂ। ਜਿਹੜੇ ਵੀਰ 2 ਸਾਲ ਕੰਮ ਲੈਂਦੇ ਆ ਲਿਫਾਫੇ ਤੋਂ, ਉਹ ਜ਼ਿਆਦਾ ਨਹੀਂ ਖਿੱਚਦੇ। ਆਪੋ ਆਪਣੇ ਬਾਕੀ ਤਜਰਬੇ ਹੁੰਦੇ ਆ। ਜੇ ਤੁਹਾਡੇ ਕੋਲੇ ਲੰਬਾਈ ਕਿੱਲੇ ਦੀ ਹੈ ਵੱਟ ਦੀ, ਤਾਂ ਲਿਫਾਫਾ ਘੱਟ ਖਿੱਚਿਆ ਜਾਂਦਾ। ਜੇ ਲੰਬਾਈ ਵੱਧ ਹੈ, 2 ਕਿੱਲਿਆਂ ਦੀ ਲੰਬਾਈ ਹੈ, ਤਾਂ ਲਿਫਾਫਾ 50-60 ਫੁੱਟ ਖਿੱਚਿਆ ਜਾਂਦਾ ਗਾ। ਜੇ ਲੰਬਾਈ ਥੋੜ੍ਹੀ ਹੈ ਤਾਂ ਫਿਰ ਲਿਫਾਫਾ ਬਿਲਕੁਲ ਥੋੜ੍ਹਾ ਖਿੱਚਿਆ ਜਾਂਦਾ ਗਾ। ਜਿਹੜਾ ਇਹਨਾਂ ਸਬਜ਼ੀਆਂ ਦੇ ਉੱਪਰ ਲਿਫਾਫੇ ਨੇ ਕਵਰ ਕਰਨਾ। ਹੁਣ ਤੁਸੀਂ ਕੁਝ ਵੀ ਲਾਇਆ ਹੋਇਆ, ਜਿਵੇਂ ਅੱਜ 25 ਨਵੰਬਰ ਹੋ ਗਿਆ, ਖਰਬੂਜਾ, ਤਰਬੂਜ, ਖੀਰਾ, ਕਰੇਲਾ, ਕੱਦੂ, ਮਿਰਚ, ਲੰਬੀ ਮਿਰਚ, ਸ਼ਿਮਲਾ ਮਿਰਚ, ਇਹ ਸਾਰੀਆਂ ਵੀਰੋ ਦਸੰਬਰ ਚੜ੍ਹਨ ਵੇਲੇ ਕਵਰ ਕਰ ਦਿਓ, ਕਿਉਂਕਿ ਹਜੇ ਜਿਹੜਾ ਦਿਨ ਦਾ ਟੈਂਪਰੇਚਰ ਆ ਉਹ ਗਰਮ ਹੈ। ਜੇ ਆਪਾਂ ਜ਼ਿਆਦਾ ਗਰਮੀ ਦੇ ਵਿੱਚ ਉੱਪਰ ਲਿਫਾਫਾ ਪਾ ਦਿੰਦੇ ਹਾਂ, ਫਿਰ ਉਹ ਇਹਨਾਂ ਨੂੰ ਸਾੜ ਵੀ ਦਿੰਦਾ।
ਵੀ ਜ਼ਿਆਦਾ ਗਰਮੀ ਦੇ ਵਿੱਚ ਆਪਾਂ ਲਿਫਾਫਾ ਨਹੀਂ ਪਾਉਣਾ। ਆਪਾਂ ਦੇਖਣਾ ਗਾ ਵੀ ਹੁਣ ਮੌਸਮ ਠੰਡਾ ਆ ਗਿਆ, ਦਿਨ ਵੀ ਠਰਨ ਲੱਗ ਗਿਆ, ਰਾਤਾਂ ਤਾਂ ਠੰਡੀਆਂ ਹੁੰਦੀਆਂ ਹੁੰਦੀਆਂ, ਕਿਉਂਕਿ ਜਿਹੜੇ ਹਜੇ ਦਿਨ ਦਾ ਟੈਂਪਰੇਚਰ ਆ ਉਹ ਥੋੜ੍ਹਾ ਜਿਹਾ ਗਰਮ ਹੈ। ਅਤੇ ਫਿਰ ਆਪਾਂ ਥੱਲੇ ਖਾਦ ਖੁਰਾਕਾਂ ਪਾਈਆਂ ਹੁੰਦੀਆਂ, DAP ਵਗੈਰਾ, ਅਤੇ ਫਿਰ ਉਹ ਨੁਕਸਾਨ ਕਰ ਦਿੰਦੇ। ਉੱਤੇ ਲਿਫਾਫੇ ਦੀ ਹੀਟ ਹੋ ਜਾਂਦੀ ਹੈ, ਥੱਲੋਂ ਖਾਦ ਖੁਰਾਕ ਦੀ ਹੀਟ ਹੋ ਜਾਂਦੀ ਹੈ, ਅਤੇ ਫਿਰ ਵੀਰੋ ਆਪਣਾ ਨੁਕਸਾਨ ਵੀ ਹੋ ਜਾਂਦਾ ਗਾ। ਫਿਰ ਆਪਾਂ ਅੱਗੇ ਪਿੱਛੇ ਜੇ ਉਹ ਦੇਖਦੇ ਹਾਂ। ਇਹ ਜ਼ਰੂਰ ਤਜਰਬਾ, ਆਪਦਾ ਖਿਆਲ ਰੱਖਿਓ। ਅਤੇ ਅੱਜ ਆਪਣਾ ਜਿਹੜਾ ਰਿੰਗ ਲੱਗਣ ਦੀ ਤਿਆਰੀ ਹੈ, ਬਸ ਚੜ੍ਹਦੇ ਦਸੰਬਰ ਨੂੰ ਆਪਾਂ ਜਿਹੜਾ ਇਹਦੇ ਉੱਪਰ ਲਿਫਾਫਾ ਵੀਰੋ ਖਿੱਚ ਦੇਣਾ, ਕਵਰ ਕਰ ਦੇਣੀ ਆ ਸਾਰੀ ਸਬਜ਼ੀ। ਜਿਵੇਂ ਕਿ ਆਪਣੇ ਕੋਲੇ ਸਾਰੇ ਪ੍ਰਕਾਰ ਦੀਆਂ ਸਬਜ਼ੀਆਂ ਲੱਗੀਆਂ ਨੇ, ਖੀਰੇ ਲੱਗੇ ਆ, ਖਰਬੂਜੇ ਤਰਬੂਜ਼ ਲੱਗੇ ਆ, ਕਰੇਲੇ ਲੱਗੇ ਆ, ਕੱਦੂ ਲੱਗੇ ਆ, ਲੰਬੀ ਮਿਰਚ ਲੱਗੀ ਆ, ਸ਼ਿਮਲਾ ਮਿਰਚ ਲੱਗੀ ਆ, ਜਿਹੜੀਆਂ ਆਪਾਂ ਇਹ ਕਵਰ ਕਰਨੀਆਂ। ਬਾਕੀ ਚਲੋ ਲਸਣ, ਪਿਆਜ਼, ਮਟਰ ਉਹ ਤਾਂ ਬਿਨਾਂ ਕਵਰ ਵਾਲੀ ਖੇਤੀ ਹੈ, ਉਹਨਾਂ ਨੂੰ ਤਾਂ ਲੋੜ ਹੀ ਨਹੀਂ ਹੁੰਦੀ। ਜਿਵੇਂ ਆਲੂ ਲੱਗੇ, ਆਲੂਆਂ ਨੂੰ ਨਹੀਂ ਲੋੜ ਹੁੰਦੀ। ਪਰ ਜਿਹੜੀਆਂ ਇਹ ਕੋਮਲ ਪੱਤੇ ਵਾਲੀਆਂ ਆਪਣੀਆਂ ਸਬਜ਼ੀਆਂ ਹੋ ਗਈਆਂ, ਇਹਨਾਂ ਨੂੰ ਆਪਾਂ ਠੰਡ ਤੋਂ ਬਚਾਉਣਾ ਹੁੰਦਾ। ਜਿਵੇਂ ਖਰਬੂਜਾ, ਤਰਬੂਜ਼ ਬਹੁਤ ਜ਼ਿਆਦਾ ਠੰਡ ਮੰਨਦਾ, ਉਹਦੀ ਆਪਾਂ ਗੌਰ ਰੱਖਣੀ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।